ਅੰਮ੍ਰਿਤਸਰ ਜ਼ਿਲ੍ਹੇ ਦੇ ਖਾਨਕੋਟ ਪਿੰਡ ਵਿੱਚ ਗੰਦਾ ਪਾਣੀ ਪੀਣ ਕਾਰਨ ਵੱਡੀ ਦੁਖਦਾਇਕ ਘਟਨਾ ਸਾਹਮਣੇ ਆਈ ਹੈ। ਪਿੰਡ ਦੇ ਕਈ ਘਰਾਂ ਵਿੱਚ ਬਿਮਾਰੀ ਫੈਲ ਗਈ ਹੈ, ਜਿਸ ਕਰਕੇ ਹੁਣ ਤੱਕ 4 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਦਰਜਨਾਂ ਲੋਕ ਹਸਪਤਾਲ ਵਿੱਚ ਦਾਖਲ ਹਨ। ਪਿੰਡ ਵਿੱਚ ਇੱਕਦਮ ਬਿਮਾਰੀ ਦੇ ਕੇਸ ਵਧਣ ਨਾਲ ਦਹਿਸ਼ਤ ਦਾ ਮਾਹੌਲ ਹੈ। ਲੋਕ ਦੱਸ ਰਹੇ ਹਨ ਕਿ ਪਾਣੀ ਦੀ ਸਪਲਾਈ ਕੁਝ ਦਿਨਾਂ ਤੋਂ ਬਦਬੂਦਾਰ ਤੇ ਗੰਦੀ ਆ ਰਹੀ ਸੀ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ। ਮਾਨਾਂਵਾਲਾ ਦੇ ਐਸਐਮਓ ਡਾਕਟਰ ਮਨਦੀਪ ਸਿੰਘ ਰਟੌਲ ਨੇ ਮੀਡੀਆ ਨਾਲ ਗੱਲ ਕਰਦੇ ਹੋਏ ਦੱਸਿਆ ਕਿ ਪਿੰਡ ਵਿੱਚ ਲੂਜ਼ ਮੋਸ਼ਨ, ਬੁਖਾਰ ਅਤੇ ਪੇਟ ਦਰਦ ਦੇ ਕਈ ਕੇਸ ਸਾਹਮਣੇ ਆਏ ਹਨ। ਜਾਂਚ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਪਾਣੀ ਦੀਆਂ ਪਾਈਪਾਂ ਟੁੱਟਣ ਕਾਰਨ ਸੀਵਰੇਜ ਦਾ ਗੰਦਾ ਪਾਣੀ ਪੀਣਯੋਗ ਪਾਣੀ ਨਾਲ ਮਿਲ ਗਿਆ ਸੀ। ਇਸ ਕਾਰਨ ਪਿੰਡ ਵਿੱਚ ਆਊਟਬ੍ਰੇਕ ਹੋਇਆ। ਸਿਹਤ ਵਿਭਾਗ ਵੱਲੋਂ ਤੁਰੰਤ ਟੀਮਾਂ ਭੇਜ ਕੇ ਘਰ ਘਰ ਸਰਵੇ ਕੀਤਾ ਜਾ ਰਿਹਾ ਹੈ ਤੇ ਬਿਮਾਰਾਂ ਨੂੰ ਜ਼ਰੂਰੀ ਦਵਾਈਆਂ ਵੰਡੀਆਂ ਜਾ ਰਹੀਆਂ ਹਨ। ਡਾਕਟਰ ਰਟੌਲ ਨੇ ਕਿਹਾ ਕਿ ਕਈ ਪਾਣੀ ਦੇ ਸੈਂਪਲ ਇਕੱਠੇ ਕਰਕੇ ਲੈਬ ਨੂੰ ਭੇਜੇ ਗਏ ਹਨ। ਉਹਨਾਂ ਨੇ ਦੱਸਿਆ ਕਿ ਮਰੀਜ਼ਾਂ ਦਾ ਇਲਾਜ ਜਾਰੀ ਹੈ ਅਤੇ ਜ਼ਿਆਦਾਤਰ ਦੀ ਹਾਲਤ ਸਥਿਰ ਹੈ। ਕੁਝ ਮਰੀਜ਼ਾਂ ਨੂੰ ਪ੍ਰਾਈਵੇਟ ਹਸਪਤਾਲਾਂ ਤੋਂ ਸਰਕਾਰੀ ਹਸਪਤਾਲਾਂ ਵਿੱਚ ਰੈਫਰ ਕੀਤਾ ਗਿਆ ਹੈ, ਜਿੱਥੇ ਉਹਨਾਂ ਨੂੰ ਇਲਾਜ ਮਿਲ ਰਿਹਾ ਹੈ। ਇਸ ਘਟਨਾ ਤੋਂ ਬਾਅਦ ਲੋਕਾਂ ਵਿੱਚ ਪ੍ਰਸ਼ਾਸਨ ਤੇ ਸਰਕਾਰ ਪ੍ਰਤੀ ਗੁੱਸਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਾਣੀ ਦੀ ਗੁਣਵੱਤਾ ਜਾਂਚਣ ਲਈ ਨਾ ਕੋਈ ਅਧਿਕਾਰੀ ਆਇਆ ਅਤੇ ਨਾ ਹੀ ਸੈਨੀਟੇਸ਼ਨ ਵਿਭਾਗ ਨੇ ਕੋਈ ਧਿਆਨ ਦਿੱਤਾ। ਇਸੇ ਲਾਪਰਵਾਹੀ ਕਾਰਨ ਜਾਨਾਂ ਗੁਆਉਣੀਆਂ ਪਈਆਂ। ਹਸਪਤਾਲ ਵਿੱਚ ਪੀੜਤਾਂ ਨੂੰ ਮਿਲਣ ਪਹੁੰਚੇ ਨੈਸ਼ਨਲ ਕਾਂਗਰਸ ਦੇ ਚੇਅਰਮੈਨ ਸੁਖਵਿੰਦਰ ਸਿੰਘ ਬੰਡਾਲਾ ਨੇ ਕਿਹਾ ਕਿ ਇਹ ਸਰਕਾਰ ਅਤੇ ਸੈਨੀਟੇਸ਼ਨ ਵਿਭਾਗ ਦੀ ਗੰਭੀਰ ਲਾਪਰਵਾਹੀ ਦਾ ਨਤੀਜਾ ਹੈ। ਉਹਨਾਂ ਨੇ ਮੰਗ ਕੀਤੀ ਕਿ ਮੌਤਾਂ ਦੇ ਸ਼ਿਕਾਰ ਪਰਿਵਾਰਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਤੇ ਜ਼ਿੰਮੇਵਾਰ ਅਧਿਕਾਰੀਆਂ ਤੇ ਸਖਤ ਕਾਰਵਾਈ ਕੀਤੀ ਜਾਵੇ। ਇਹ ਘਟਨਾ ਨਾ ਸਿਰਫ ਪਾਣੀ ਪ੍ਰਬੰਧਨ ਤੇ ਸਵਾਲ ਖੜ੍ਹੇ ਕਰਦੀ ਹੈ, ਬਲਕਿ ਸਰਕਾਰੀ ਪ੍ਰਣਾਲੀ ਦੀ ਲਾਪਰਵਾਹੀ ਨੂੰ ਵੀ ਬੇਨਕਾਬ ਕਰਦੀ ਹੈ। ਲੋਕਾਂ ਦੀ ਸਿਹਤ ਨਾਲ ਖੇਡਣ ਵਾਲੇ ਅਧਿਕਾਰੀਆਂ ਖਿਲਾਫ ਕਾਰਵਾਈ ਨਾ ਹੋਈ ਤਾਂ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੇ ਹੋਰ ਦੁਖਦਾਇਕ ਮਾਮਲੇ ਸਾਹਮਣੇ ਆ ਸਕਦੇ ਹਨ।
ਬੜੀ ਮੰਦਭਾਗੀ ਔਰ ਬੜੀ ਦੁਖਦਾਇਕ ਖਬਰ ਹੈ ਕਿ ਖਾਨਕੋਟ ਇਲਾਕੇ ਦੇ ਵਿੱਚ ਗੰਦਾ ਪਾਣੀ ਪੀਣ ਦੇ ਕਾਰਨ ਕਾਫੀ ਵੱਡੇ ਪੱਧਰ ਤੇ ਲੋਕ ਬਿਮਾਰ ਹੋਏ ਔਰ ਜਿਹੜੇ ਕੁਝ ਲੋਕ ਬਿਮਾਰ ਹੋਏ, ਉਹਨਾਂ ਦੇ ਵਿੱਚੋਂ ਤਿੰਨ ਚਾਰ ਲੋਕਾਂ ਨੂੰ ਆਪਣੀ ਜਿਹੜਾ ਸੀਗਾ ਉਹ ਜਾਨ ਜਿਹੜੀ ਆ ਉਹ ਗਵਾਉਣੀ ਪਈ ਹੈ। ਔਰ ਇਹ ਕਿਤੇ ਨਾ ਕਿਤੇ ਵੱਡੇ ਸਵਾਲ ਜਿਹੜੇ ਆ, ਪ੍ਰਸ਼ਨ ਜਿਹੜੇ ਆ, ਉਹ ਅੱਜ ਪੰਜਾਬ ਸਰਕਾਰ ਤੇ ਜਿਹੜਾ ਲੋਕਲ ਸਿਵਲ ਪ੍ਰਸ਼ਾਸਨ ਹੈ ਉੱਤੇ ਖੜ੍ਹੇ ਹੋ ਰਹੇ ਆ। ਜਿੱਥੇ ਇਹ ਪਾਣੀ ਦੀ ਲੀਕੇਜ ਦੀ ਪਾਈਪ ਜਿਹੜੀ ਰਿਪੋਰਟ ਕੀਤੀ ਗਈ ਉੱਥੋਂ ਦੇ ਲੋਕਾਂ ਦੇ ਵਸਨੀਕਾਂ ਵੱਲੋਂ, ਉਹਨੂੰ ਮੇਰੇ ਖਿਆਲ ਸੈਨੀਟੇਸ਼ਨ ਵਿਭਾਗ ਨੇ ਬੜਾ ਲਾਈਟਲੀ ਲਿਆ। ਸੈਨੀਟੇਸ਼ਨ ਵਿਭਾਗ ਦੀ ਲਾਪਰਵਾਹੀ ਦੇ ਕਾਰਨ ਜਿਹੜਾ ਸੀ ਉਹ ਜਿਹੜਾ ਸੀਵਰੇਜ ਦਾ ਪਾਣੀ ਸੀਗਾ, ਉਹ ਜਿਹੜਾ ਪੀਣ ਯੋਗ ਪਾਣੀ ਸੀਗਾ, ਉਹਦੇ ਵਿੱਚ ਸਾਫ਼ ਪਾਣੀ ਦੇ ਵਿੱਚ ਮਿਕਸ ਹੋਇਆ। ਮਿਕਸ ਹੋਣ ਤੋਂ ਬਾਅਦ ਜਿਹੜਾ ਉਹ ਡਾਇਰੀਆ ਜਿਹੜਾ ਉੱਥੇ ਫੈਲ ਗਿਆ। ਔਰ ਅੱਜ ਜਿੱਥੇ ਮੇਰੇ ਖਿਆਲ 'ਚ ਇੱਕ ਸਖਤ ਕਾਰਵਾਈ ਜਿਹੜੀ ਸੈਨੀਟੇਸ਼ਨ ਵਿਭਾਗ ਦੇ ਖਿਲਾਫ ਕਰਨੀ ਬਣਦੀ ਹੈ, ਉਹਦਾ ਇੱਕ ਐਗਜ਼ੈਂਪਲਰੀ ਸੈੱਟ ਜਿਹੜਾ ਨਾ ਪਨਿਸ਼ਮੈਂਟ ਉਹ ਸੈੱਟ ਹੋਣੀ ਚਾਹੀਦੀ ਹੈ। ਔਰ ਉਸ ਦੇ ਨਾਲ ਨਾਲ ਜਿਹੜਾ ਦੂਜਾ ਜਿਹੜੇ ਬੰਦੇ ਜਿਨ੍ਹਾਂ ਦੇ ਡੈਥਸ ਰਿਪੋਰਟ ਹੋਈਆਂ ਨੇ, ਉਹਨਾਂ ਦੇ ਵਾਰਸਾਂ ਨੂੰ, ਉਹਨਾਂ ਦੇ ਘਰ ਦੇ ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਹੈ ਯੋਗ ਜਿਹੜਾ ਮੁਆਵਜ਼ਾ ਹੈ, ਉਹ ਪੰਜਾਬ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ। ਉਹਨਾਂ ਨੂੰ ਮੁਆਵਜ਼ਾ ਜਿਹੜਾ ਵੱਧ ਤੋਂ ਵੱਧ ਉਹਨਾਂ ਪਰਿਵਾਰਾਂ ਨੂੰ ਦੇਣਾ ਚਾਹੀਦਾ ਹੈ। ਔਰ ਜਿੱਥੋਂ ਤੱਕ ਮੈਂ ਇੱਥੇ ਹੁਣ ਵਿਜ਼ਿਟ ਕੀਤਾ ਇਸ ਹਸਪੀਟਲ ਸੀਐਚਸੀ ਦਾ, ਡਾਕਟਰ ਸਾਹਿਬ ਮੇਰੇ ਨਾਲ ਨੇ, ਚੰਗਾ ਟਰੀਟਮੈਂਟ ਉਹਨਾਂ ਦਾ ਦੇਖ ਰਹੇ ਆ, ਕਰ ਰਹੇ ਆ ਔਰ ਉਹ ਬੰਦੇ ਜਿਹੜੇ ਹੁਣ ਦਾਖਲ ਹੋਏ ਆ, ਉਹ ਅੰਡਰ ਟਰੀਟਮੈਂਟ, ਉਹ ਹੁਣ ਥੋੜਾ ਸਟੇਬਲ ਕੰਡੀਸ਼ਨ ਦੇ ਵਿੱਚ ਨੇ। ਔਰ ਮੈਂ ਇਹੋ ਹੀ ਆਸ ਔਰ ਉਮੀਦ ਕਰਦਾ ਕਿ ਡਾਕਟਰ ਸਾਹਿਬ ਦੇ ਨਾਲ ਉਹਨਾਂ ਦੀ ਟੀਮ ਸਾਰੀ ਜਿਹੜੀ ਹੈ, ਉਹਨਾਂ ਦਾ ਚੰਗਾ ਟਰੀਟਮੈਂਟ ਕਰ ਰਹੀ ਹੈ ਔਰ ਚੰਗੀ ਉਹਨਾਂ ਦੀ ਜਿਹੜੀ ਹੈ ਦੇਖਭਾਲ ਕਰਕੇ ਜਲਦੀ ਉਹ ਸਿਹਤਮੰਦ ਹੋ ਕੇ ਵਾਪਸ ਆਪਣੇ ਘਰਾਂ ਨੂੰ ਪਰਤਣਗੇ। ਔਰ ਜਿਹੜਾ ਇਹ ਸੈਨੀਟੇਸ਼ਨ ਵਿਭਾਗ ਹੈ, ਇਹ ਵੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ, ਕਾਰਪੋਰੇਸ਼ਨ ਵਿਭਾਗ ਜਿਹੜਾ ਉਹ ਸਾਫ਼ ਪੀਣ ਯੋਗ ਪਾਣੀ ਹੈ, ਉਹਦੀ ਜਿਹੜੀ ਹੈ ਉਹਨੂੰ ਤਰੀਕੇ ਦੇ ਨਾਲ ਆਪਣਾ ਜਿਹੜਾ ਹੈ ਉਹਨੂੰ ਠੀਕ ਠਾਕ ਕਰਨਗੇ ਔਰ ਜਿੱਥੇ ਜਿੱਥੇ ਲੀਕੇਜ ਹੈ ਉਹਨੂੰ ਦਰੁਸਤ ਕਰਨਗੇ।
ਹਾਂਜੀ ਸਰ, ਮੈਂ ਡਾਕਟਰ ਮਨਜੀਤ ਸਿੰਘ ਰਟੌਲ, SMO CHC Manawala. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ, ਇਸ ਤਰ੍ਹਾਂ ਵੀ ਕੱਲ ਸਾਨੂੰ ਰਿਪੋਰਟ ਹੋਇਆ ਸੀਗਾ ਕਿ ਉੱਥੇ ਆਊਟਬ੍ਰੇਕ ਹੋਇਆ ਵਾ ਖਾਨਕੋਟ ਪਿੰਡ ਦੇ ਵਿੱਚ, ਜਿਹਦੇ ਵਿੱਚ ਲੂਜ਼ ਮੋਸ਼ਨ, ਵੋਮਟਿੰਗ ਤੇ ਫੀਵਰ, ਪੇਟ ਦਰਦ, ਇਹ ਜਿਹੜੀਆਂ ਸ਼ਿਕਾਇਤਾਂ ਆਈਆਂ ਪੇਸ਼ੈਂਟ ਨੂੰ। ਤੇ ਸਾਡੀ ਸਾਰੀ ਟੀਮ, ਸਿਵਲ ਸਰਜਨ ਸਾਹਿਬ ਤੇ ਨਾਲ ਹੋਰ ਸਾਰਾ ਸਟਾਫ ਤੇ ਨਾਲ ਵੇਰਕੇ ਬਲਾਕ ਤੋਂ ਵੀ ਤੇ ਸਾਡੇ ਮਾਨਾਵਾਲੇ ਬਲਾਕ ਤੋਂ ਵੀ ਵਰਕਰ ਸਾਹਿਬਾਨ, ਐਸਆਈ ਸਾਹਿਬਾਨ ਉੱਥੇ ਗਏ। ਉੱਥੇ ਸਰਵੇ ਕੀਤਾ ਗਿਆ ਤੇ ਕਾਫੀ ਪੇਸ਼ੈਂਟ ਵੇਖਿਆ ਗਿਆ ਕਿ ਪਾਏ ਗਏ ਆ। ਮੋਟੇ ਲੈਵਲ ਤੇ ਇਹੋ ਹੀ ਸਾਹਮਣੇ ਆਇਆ ਕਿ ਜਿਹੜੀਆਂ ਪਾਣੀ ਜਿਹੜਾ ਉਹ ਕਹਿੰਦੇ ਜੋ ਲੋਕਾਂ ਦੇ ਦੱਸਣ ਮੁਤਾਬਕ ਇਹ ਗੰਦਾ ਆ ਰਿਹਾ ਤੇ ਉਹਦੇ ਕਰਕੇ ਇਹ ਜਿਹੜਾ ਆਊਟਬ੍ਰੇਕ ਹੋਇਆ, ਇਹਦੇ ਕਰਕੇ ਜ਼ਿਆਦਾ ਪੇਸ਼ੈਂਟ ਆਏ ਨੇ। ਤੇ ਉਹ ਮੈਨੂੰ ਜੋ ਲੱਗਦਾ ਜੀ, ਉਹ ਪਿੱਛੇ ਕੁ ਜੇ ਆਪਣਾ ਉੱਥੇ ਖਾਨਕੋਟ ਪਿੰਡ ਦੇ ਵਿੱਚ ਨਾ ਸੀਵਰੇਜ ਪਿਆ ਨਵਾਂ ਤੇ ਉਹ ਅਜੇ ਰੋਡ ਵਗੈਰਾ ਉੱਪਰ ਪੱਕੀਆਂ ਬਣੀਆਂ ਨਹੀਂ ਗੀਆਂ ਤੇ ਸ਼ਾਇਦ ਉਹ ਪਾਣੀ ਦੀ ਸਪਲਾਈ ਵਾਲੀਆਂ ਜਿਹੜੀਆਂ ਪਾਈਪਸ ਨੇ ਉਹ ਕੁਝ ਕਰੈਕ ਹੋ ਗਈਆਂ, ਸ਼ਾਇਦ ਉਹਦੇ ਵਿੱਚ ਕੁਝ ਇਸ ਕਰਕੇ ਗੰਦਾ ਪਾਣੀ ਜਾ ਰਿਹਾ। ਪਰ ਉਹ ਤੇ ਵੇਖੋ, ਸੈਨੀਟੇਸ਼ਨ ਵਿਭਾਗ ਤੋਂ ਡੀਸੀ ਸਾਹਿਬ ਕੱਲ੍ਹ ਆਏ, ਏਡੀਸੀ ਮੈਮ ਆਏ, ਡੀਸੀ ਸਾਹਿਬ ਆਏ ਤੇ ਉਹ ਨਾਲ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਆਏ। ਉਹਨਾਂ ਸਾਰਿਆਂ ਨੇ ਪਾਣੀ ਦੇ ਸੈਂਪਲ ਵਗੈਰਾ ਉੱਥੋਂ ਲਏ ਨੇ ਜੀ। ਉਹ ਉਹਨੂੰ ਰੈਕਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿੱਥੋਂ ਤੱਕ ਹੈਗਾ ਸਿਹਤ ਵਿਭਾਗ ਦਾ ਸੰਬੰਧ ਹੈ ਜੀ, ਕੱਲ ਪੇਸ਼ੈਂਟ ਸਾਨੂੰ ਪਤਾ ਲੱਗਾ ਸੀਗਾ ਕਿ ਕੁਝ ਪ੍ਰਾਈਵੇਟ ਹਸਪੀਟਲ ਦੇ ਵਿੱਚ ਐਡਮਿਟ ਸੀਗੇ 6-7 ਪੇਸ਼ੈਂਟ। ਕੱਲ ਅਸੀਂ ਉਹ ਪ੍ਰਾਈਵੇਟ ਹਸਪੀਟਲ ਵਿਜ਼ਿਟ ਕਰਕੇ ਤੇ ਉੱਥੇ ਚਲੋ ਪੇਸ਼ੈਂਟ ਦਾ ਹਾਲ ਚਾਲ ਜਾਣਿਆ ਹੈ ਸਾਰਾ, ਉਹ ਠੀਕ ਨੇ, ਸਟੇਬਲ ਨੇ ਤੇ ਉਹਨਾਂ ਨੂੰ ਸ਼ਾਇਦ ਅੱਜ ਮੇਬੀ ਡਿਸਚਾਰਜ ਕਰ ਦਿੱਤਾ ਹੋਊਗਾ। ਅੱਜ ਸਵੇਰੇ ਮਾਰਨਿੰਗ, ਅੱਜ 19 ਤਰੀਕ ਨੂੰ ਸੱਤ ਪੇਸ਼ੈਂਟ ਜਿਹੜੇ ਆ ਉਹ ਸੀਐਚਸੀ ਮਾਨਾਵਾਲਾ ਵਿਖੇ ਰੈਫਰ ਹੋਏ ਨੇ ਤੇ ਉਹਨਾਂ ਨੂੰ ਅਸੀਂ ਆਉਂਦੇ ਸਾਰ ਹੀ ਜਿਹੜਾ ਐਮਰਜੈਂਸੀ ਟ੍ਰੀਟਮੈਂਟ ਦੇ ਕੇ ਤੇ ਗਲੂਕੋਜ਼ ਵਗੈਰਾ ਜਾਂ ਤੇ ਜੋ ਵੀ ਇੰਜੈਕਸ਼ਨ ਵਗੈਰਾ ਐਮਰਜੈਂਸੀ ਉਹ ਸਾਰਾ ਸ਼ੁਰੂ ਕੀਤਾ ਹੋਇਆ। ਤੇ ਉਹਨਾਂ ਚੋਂ ਇੱਕ ਸਗੋਂ ਮਾਤਾ ਜੀ ਨੇ ਜਿਹੜੇ ਅਰਾਊਂਡ 80 ਇਅਰਸ ਉਹਨਾਂ ਦੀ ਏਜ ਹੈਗੀ ਹੈ ਤੇ ਪਰ ਉਹ ਸਾਰੇ ਪੇਸ਼ੈਂਟ ਚਲੋ ਫੋਰਚੂਨੇਟਲੀ ਉਹ ਸਟੇਬਲ ਨੇ ਇਸ ਵੇਲੇ ਤੇ ਅਜੇ ਉਹਨਾਂ ਨੂੰ ਇੱਥੇ ਅਸੀਂ ਰੱਖਾਂਗੇ। ਜੇ ਕੋਈ ਹੋਰ ਵੀ ਪੇਸ਼ੈਂਟ ਰੱਬ ਨਾ ਕਰੇ ਜੇ ਜ਼ਰੂਰਤ ਪੈਂਦੀ ਹੈ ਤੇ ਸਾਡਾ ਜਿਹੜੀ ਸਿਹਤ ਵਿਭਾਗ ਦੀ ਟੀਮ ਆ ਉਹ ਇੱਥੇ ਸੀਐਚਸੀ ਮਾਨਾਵਾਲੇ ਵਿਖੇ ਐਂਡ ਸੀਐਚਸੀ ਵੇਰਕਾ ਵਿਖੇ ਉਹ ਪੂਰੀਆਂ ਆਪਣਾ ਤਤਪਰ ਨੇ ਸੇਵਾ ਵਾਸਤੇ। ਤੇ ਸਾਡੀਆਂ ਟੀਮਾਂ ਇਸ ਵੇਲੇ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਸਰਵੇ ਕਰਨ ਵਾਸਤੇ ਜਾਂ ਉੱਥੇ ORS powder ਜਾਂ ਜਿਹੜੀਆਂ ਮੈਡੀਸਿਨ ਦੇਣ ਵਾਸਤੇ ਖਾਨਕੋਟ ਪਿੰਡ ਦੇ ਵਿੱਚ ਵੀ, ਉੱਥੇ ਵੀ ਅਸੀਂ ਜਿਹੜੀਆਂ ਟੀਮਾਂ ਭੇਜੀਆਂ ਹੋਈਆਂ। ਜਿਹੜੇ ਪੇਸ਼ੈਂਟ ਜ਼ਿਆਦਾ ਹੁੰਦੇ ਉਹਨਾਂ ਨੂੰ ਅਸੀਂ ਇੱਥੇ ਫਿਰ ਐਡਮਿਟ ਕਰ ਰਹੇ ਹਾਂ।
ਆਸ-ਪਾਸ ਦੇ ਪਿੰਡਾਂ ਦੇ ਵੀ ਸਰਵੇ ਕੀਤਾ ਜਾ ਰਿਹਾ?
ਹਾਂਜੀ, ਜਿਹੜੇ ਖਾਨਕੋਟ ਦੇ ਨਾਲ ਨਾਲ ਲੱਗਦੇ ਪਿੰਡ ਨੇ, ਉੱਥੇ ਵੀ ਸਰਵੇ ਕੀਤਾ ਜਾ ਰਿਹਾ, ਪਰ ਉੱਥੋਂ ਕੋਈ ਬਹੁਤੀ ਜ਼ਿਆਦਾ ਰਿਪੋਰਟ ਆਈ ਨਹੀਂ ਅਜੇ ਤੱਕ ਕੋਈ ਇਸ ਤਰ੍ਹਾਂ ਦੀ ਕਿ ਕੋਈ ਹੋਰ ਵੀ ਕਿਤੇ ਪੇਸ਼ੈਂਟ ਰਿਪੋਰਟ ਹੋ ਰਿਹਾ। ਮੈਨੂੰ ਲੱਗਦਾ ਉੱਥੇ ਕੋਈ ਪਾਣੀ ਦੀ ਸਮੱਸਿਆ ਕਰਕੇ ਹੀ ਹੋ ਰਿਹਾ ਵਾ ਤੇ ਉਹਨੂੰ ਵੀ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਵੀ।
ਲੱਗਦਾ ਨਹੀਂ ਕਿ ਬਰਸਾਤਾਂ ਹੋਣ ਦਾ ਕਰਕੇ ਵੀ ਜਿਹੜਾ ਪਾਣੀ ਦਾ ਲੈਵਲ ਖਰਾਬ ਜਿਹੜਾ ਹੋ ਸਕਦਾ?
ਹਾਂਜੀ, ਬਰਸਾਤਾਂ ਕਰਕੇ ਆਮ ਤੌਰ ਤੇ ਹੁੰਦਾ, ਬਰਸਾਤਾਂ 'ਚ ਹੀ ਹੈ ਜੀ, ਕਿਉਂਕਿ ਬਰਸਾਤਾਂ ਦੇ ਵਿੱਚ ਸੀਵਰੇਜ ਵੀ ਬਹੁਤ ਭਰ ਕੇ ਚੱਲ ਰਹੇ ਹੁੰਦੇ ਆ ਤੇ ਉਸ ਸੀਵਰੇਜ ਉੱਥੇ ਪਏ ਵੀ ਨਵੇਂ ਹੀ ਆ। ਪਿੱਛੇ ਜਿਹੇ ਜਦੋਂ ਤੁਸੀਂ ਵੀ ਜੇ ਵਿਜ਼ਿਟ ਕੀਤਾ ਉਹ ਵੇਖਿਆ ਹੋਣਾ ਵੀ ਸੜਕਾਂ ਵੀ ਬਹੁਤੀਆਂ ਵਧੀਆ ਨਹੀਂ ਬਣੀਆਂ ਹੋਈਆਂ। ਉਹਦੇ ਕਰਕੇ ਮੈਨੂੰ ਲੱਗਦਾ ਕਿ ਕੋਈ ਚੀਜ਼ ਜਦੋਂ ਉੱਤੋਂ ਹੈਵੀ ਚੀਜ਼ ਕੋਈ ਗੁਜ਼ਰਦੀ ਆ ਤੇ ਉਹਦੇ ਨਾਲ ਜਿਹੜੀ ਪਾਣੀ ਦੀ ਪਾਈਪ ਆ ਉਹ ਕਿਤੇ ਕਰੈਕ ਹੋ ਗਈ, I think so. ਤੇ ਪਰ ਉਹ ਦੇਖੋ ਜੀ, ਅਸੀਂ ਤੇ ਇਹ ਸਾਡਾ ਸ਼ੋਬਾ ਨਹੀਂ ਆ, ਹੈ ਨਾ, ਸਾਡਾ ਸ਼ੋਬਾ ਹੈਗਾ ਵੀ ਪਾਣੀ ਦੇ ਸੈਂਪਲ ਜਿਵੇਂ ਭਰੇ ਗਏ ਆ ਉਹਦੇ ਬਾਰੇ ਰਿਪੋਰਟ ਦੇ ਦਾਂਗੇ ਤੇ ਬਾਕੀ ਜਿਹੜਾ ਹੈਗਾ ਪੇਸ਼ੈਂਟ ਜਿਹੜੇ ਆ ਰਹੇ ਉਹਨਾਂ ਦਾ ਅਸੀਂ ਟ੍ਰੀਟਮੈਂਟ ਕਰ ਰਹੇ ਹਾਂ।
ਪੇਸ਼ੈਂਟ ਸਾਰੇ ਖਤਰੇ ਤੋਂ ਬਾਹਰ ਹੋਣ?
ਹਾਂਜੀ, ਹੁਣ ਇਸ ਵੇਲੇ ਜਿਹੜੇ ਸਾਡੇ ਕੋਲ 7 ਪੇਸ਼ੈਂਟ ਨੇ ਉਹ ਖਤਰੇ ਤੋਂ ਬਾਹਰ ਨੇ। ਜਿਹੜੇ ਕੱਲ੍ਹ ਪ੍ਰਾਈਵੇਟ ਹਸਪੀਟਲ ਮੈਂ ਵਿਜ਼ਿਟ ਕੀਤੇ ਸਾਰੇ, ਉਹ ਵੀ ਤਕਰੀਬਨ ਖਤਰੇ ਤੋਂ ਬਾਹਰ ਹੀ ਨੇ ਤੇ ਕੁਛ ਇੱਕ ਦੋ ਜਿਹੜੇ ਕੋਈ ਹਸਪੀਟਲ ਨਹੀਂ ਪਹੁੰਚ ਸਕੇ, ਇੱਕ ਦੋ ਡੈਥਸ ਦਾ ਮੈਨੂੰ ਰਿਪੋਰਟ ਹੋਈ ਆ, ਜਿਹੜਾ ਅੱਜ ਪੇਪਰ 'ਚ ਵੀ ਆਇਆ, ਉਹ ਵੈਰੀ ਅਨਫੋਰਚੂਨੇਟ। ਪਰ ਅਸੀਂ ਜਿਹੜੇ ਹੁਣ ਸਾਡੇ ਕੋਲ ਪੇਸ਼ੈਂਟ ਹੈ ਇਹ ਸਾਰੇ ਖਤਰੇ ਤੋਂ ਬਾਹਰ ਨੇ।